ਯਾਰ ਵਿਹਲਾ ਬੰਦਾ, ਉਹਨੇ ਬਾਅਦ ਚ ਵੀ ਤਾਸ਼ ਹੀ ਕੁੱਟਣੀ ਹੈ, ਪ੍ਰੈਕਟਿਸ ਕਰਨ ਡਿਆ ਉਹ। ਨਾਲੇ ਜਦੋਂ ਪਾਵਰ 'ਚ ਸੀ ਉਦੋਂ ਕੁਝ ਕੀਤਾ ਨਹੀਂ, ਉਦੋਂ ਖਾਣ ਪੀਣ ਦਾ ਕੰਮ ਕੀਤਾ, ਉਦੋਂ ਪਰਿਵਾਰ ਦਾ ਧਿਆਨ ਰੱਖਿਆ, ਉਦੋਂ ਭਾਣਜਿਆਂ ਨੂੰ ਕਰੋੜਾਂ ਰੁਪਈਆ ਦੇ ਦਿੱਤਾ, ਭਾਣਜਿਆਂ ਨੂੰ ਵੱਡੇ ਵੱਡੇ ਫਲੈਟ ਲੈ ਦਿੱਤੇ, ਗੱਡੀਆਂ ਲੈ ਦਿੱਤੀਆਂ, ਤੇ ਹੁਣ ਲੋਕਾਂ ਨੇ ਵਿਹਲਾ ਬਿਠਾ ਦੇਣਾ, ਜਿੰਨੀ ਮਰਜ਼ੀ ਤਾਸ਼ ਖੇਡੇ, ਭਾਵੇਂ ਬਾਂਦਰ ਕਿੱਲਾ ਖੇਡੇ। ਹੁਣ ਚੰਨੀ ਸਾਹਿਬ ਨੇ ਨਾ ਜਲੰਧਰ ਦੀ ਕਾਂਗਰਸ ਦੀ ਫੱਟੀ ਪੋਚ ਦਿੱਤੀ।
ਰਹੇ ਨੇ ਸਾਡੇ ਨਾਲ ਇਸ ਸਮੇਂ Pawan Kumar Tinu ਨੇ। ਟੀਨੂ ਜੀ, ਜੇ ਗੱਲ ਕੀਤੀ ਜਾਵੇ ਕਾਂਗਰਸ ਉਮੀਦਵਾਰ charanjit singh channi ਵਿਵਾਦਾਂ 'ਚ ਘਿਰਦੇ ਨਜ਼ਰ ਆਏ ਨੇ। ਕੱਲ ਉਹਨਾਂ ਦੇ ਜਿਹੜੇ ਪੋਸਟਰ ਜਿਹੜੇ ਵਾਇਰਲ ਹੋਏ ਨੇ ਤੇ ਅੱਜ ਤਾਸ਼ ਖੇਡਦੇ ਵੀ ਨਜ਼ਰ ਆਏ ਨੇ ਚੋਣ ਪ੍ਰਚਾਰ ਦੇ ਸਮੇਂ, ਉਹਨੂੰ ਕਿਵੇਂ ਦੇਖਦੇ ਹੋ?
ਯਾਰ ਵਿਹਲਾ ਬੰਦਾ, ਉਹਨੇ ਬਾਅਦ ਚ ਵੀ ਤਾਸ਼ ਹੀ ਕੁੱਟਣੀ ਹੈ, ਪ੍ਰੈਕਟਿਸ ਕਰਨ ਡਿਆ ਉਹ। ਨਾਲੇ ਜਦੋਂ ਪਾਵਰ 'ਚ ਸੀ ਉਦੋਂ ਕੁਝ ਕੀਤਾ ਨਹੀਂ, ਉਦੋਂ ਖਾਣ ਪੀਣ ਦਾ ਕੰਮ ਕੀਤਾ, ਉਦੋਂ ਪਰਿਵਾਰ ਦਾ ਧਿਆਨ ਰੱਖਿਆ, ਉਦੋਂ ਭਾਣਜਿਆਂ ਨੂੰ ਕਰੋੜਾਂ ਰੁਪਈਆ ਦੇ ਦਿੱਤਾ, ਭਾਣਜਿਆਂ ਨੂੰ ਵੱਡੇ ਵੱਡੇ ਫਲੈਟ ਲੈ ਦਿੱਤੇ, ਗੱਡੀਆਂ ਲੈ ਦਿੱਤੀਆਂ, ਤੇ ਹੁਣ ਲੋਕਾਂ ਨੇ ਵਿਹਲਾ ਬਿਠਾ ਦੇਣਾ, ਜਿੰਨੀ ਮਰਜ਼ੀ ਤਾਸ਼ ਖੇਡੇ, ਭਾਵੇਂ ਬਾਂਦਰ ਕਿੱਲਾ ਖੇਡੇ। ਹੁਣ
ਪਰ ਉਹ ਤਾਂ ਕਹਿ ਰਹੇ ਨੇ ਕਿ ਲੋਕਾਂ ਦਾ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਹੈ, ਲੋਕ ਜਿਹੜੇ ਉਹਨਾਂ ਦੇ ਨਾਲ ਜੁੜ ਰਹੇ ਨੇ, ਲੋਕ ਉਹਨਾਂ ਨੂੰ ਜਿਹੜਾ ਇਸ ਵਾਰ ਚਾਹ ਵੀ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਸੀਟ ਜਿਤਾ ਕੇ ਭੇਜਣਗੇ।
ਦੇਖੋ, ਜੇ ਤਾਂ ਤੁਹਾਨੂੰ ਲੱਗਦਾ ਵੀ ਮੰਜੇ ਤੇ ਬਹਿ ਕੇ ਤਾਸ਼ ਖੇਡਣ ਨਾਲ ਪ੍ਰਚਾਰ ਹੋ ਜਾਂਦਾ, ਫੇਰ ਤਾਂ ਬਈ ਤੁਸੀਂ ਵੀ ਸਮਝ ਸਕਦੇ ਹੋ, ਫਿਰ ਤਾਂ ਸਾਰੇ ਹੀ ਜਿੰਨੇ ਵੱਡੇ ਵੱਡੇ ਪੋਲੀਟੀਸ਼ੀਅਨ ਆ ਫਿਰ ਤਾਸ਼ਾਂ ਹੀ ਖੇਡਣ ਲੱਗ ਪੈਣਾ।
ਵਿਕਰਮ ਸਿੰਘ ਚੌਧਰੀ ਜਿਹੜੇ ਕਾਂਗਰਸ ਤੋਂ ਵਿਧਾਇਕ ਸਨ, ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਪਾਰਟੀ ਨੇ, ਕਿਉਂਕਿ ਚੰਨੀ ਦੇ ਖਿਲਾਫ ਲਗਾਤਾਰ ਸਟੇਟਮੈਂਟ ਦੇ ਰਹੇ ਸੀਗੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਕਾਂਗਰਸ ਦਾ ਅੰਦਰੂਨੀ ਮਾਮਲਾ ਆ, ਪਰ ਕਾਂਗਰਸ ਹੁਣ ਰਹੀ ਕਿੱਥੇ ਆ? ਕਾਂਗਰਸ ਤਾਂ ਟੁੱਟ ਫੁੱਟ ਗਈ ਸਾਰੀ, ਸਾਰੇ ਵੱਡੇ ਲੀਡਰ ਚਲੇ ਗਏ ਇੱਧਰ ਉੱਧਰ, ਕੁਛ ਕੱਢ ਦਿੱਤੇ, ਕੁਛ ਚਲੇ ਗਏ। ਤੇ ਚੰਨੀ ਸਾਹਿਬ ਨੇ ਨਾ ਜਲੰਧਰ ਦੀ ਕਾਂਗਰਸ ਦੀ ਫੱਟੀ ਪੋਚ ਦਿੱਤੀ, ਫੱਟੀ ਪੋਚਤੀ ਨਾ। ਸੋ ਇਸ ਕਰਕੇ ਕਾਂਗਰਸ ਤਾਂ ਹੈ ਨਹੀਂ ਹੁਣ, ਉਹ ਤਾਂ ਟਾਈਮ ਪਾਸ ਕਰਦੇ ਫਿਰਦੇ ਆ। ਬਾਕੀ ਜਿਹੜੀ ਗੱਲ ਵਿਕਰਮ ਸਿੰਘ ਚੌਧਰੀ ਹੁਣਾਂ ਨੇ ਕੀਤੀ ਆ, ਇੱਕ ਤਾਂ ਉਹਨਾਂ ਨੇ ਕਿਹਾ ਆ ਵੀ charanjit channi ਜਵਾਬ ਦੇਵੇ ਕਿ ਜਿਹੜਾ ਇੱਕ ਮਹਿਲਾ ਆਈਏਐਸ ਅਫੀਸਰ ਦੇ ਨਾਲ ਭੱਦੀਆਂ ਹਰਕਤਾਂ ਕੀਤੀਆਂ, ਉਹਨਾਂ ਨੂੰ ਅਸ਼ਲੀਲ ਮੈਸੇਜ ਭੇਜੇ, ਜਿਹਦੀ ਸ਼ਿਕਾਇਤ ਉਹਨਾਂ ਨੇ ਤੇ ਹੋਰ ਆਈਏਐਸ ਅਧਿਕਾਰੀਆਂ ਨੇ ਮੁੱਖ ਮੰਤਰੀ ਜੀ ਨੂੰ ਕੀਤੀ, ਤੇ ਫਿਰ ਥੱਲੇ ਬਿਠਾ ਕੇ ਮੁੱਖ ਮੰਤਰੀ ਜੀ ਨੇ ਚੰਨੀ ਕੋਲੋਂ ਮਾਫੀ ਮੰਗਵਾਈ।
ਚੰਨੀ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ, ਉਹਨਾਂ ਨੇ ਕਿਹਾ ਜਿਹੜੀ ਮੇਰੀ ਫੋਟੋ ਵਾਇਰਲ ਹੋਈ ਹੈ ਕਾਫੀ ਪੁਰਾਣੀ ਫੋਟੋ ਹੈ ਤੇ ਜਿਹੜੀ ਬੱਚੀ ਹੈ ਉਹਨਾਂ ਦੀ ਰਿਸ਼ਤੇਦਾਰ ਸੀ।
ਬਈ ਇਹ ਜੇ ਉਹਨਾਂ ਦੀ ਰਿਸ਼ਤੇਦਾਰ ਸੀ ਤਾਂ ਫਿਰ ਮੇਰਾ ਖਿਆਲ ਇਦਾਂ ਦੀ ਹਰਕਤ ਫਿਰ ਤਾਂ ਹੋਰ ਭੱਦੀ ਗੱਲ ਹੈ, ਛੱਡੋ, ਗੰਦੀ ਗੱਲ ਹੈ, ਛੋੜ ਦਿਓ ਇਹਨੂੰ, ਇਹ ਉਹਨਾਂ ਨੂੰ ਪੁੱਛੋ ਜਾ।
ਵਿਕਰਮ ਚੌਧਰੀ ਜਿਹੜੇ ਲਗਾਤਾਰ ਉਹਨਾਂ ਤੇ ਤੰਜ ਕੱਸ ਰਹੇ ਸੀ ਤੇ ਇਸ ਵਾਰ ਉਹਨਾਂ ਨੇ ਇਹ ਵੀ ਆਰੋਪ ਲਾਇਆ ਕਿ ਚੌਧਰੀ ਪਰਿਵਾਰ ਵੱਲੋਂ ਤੇ ਮਹਿੰਦਰ ਸਿੰਘ ਕੇਪੀ ਦਾ ਪਰਿਵਾਰ, ਜਿਹੜਾ ਟਕਸਾਲੀ ਪਰਿਵਾਰ ਸੀਗਾ, ਸ਼ਹਾਦਤ ਦਿੱਤੀ ਹੈ ਉਹਨਾਂ ਨੇ ਪਾਰਟੀ ਲਈ, ਅੱਜ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ, ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ। ਕਾਂਗਰਸ ਪਾਰਟੀ ਜਿਹੜਾ ਵਤੀਰਾ ਕਰ ਰਹੀ ਹੈ, ਕਿਉਂਕਿ ਹੋਰ ਪਾਰਟੀਆਂ ਤੋਂ ਜਿਹੜੇ ਆਏ ਨੇ ਲੀਡਰ, ਉਹ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਰਹੇ ਨੇ।
ਦੇਖੋ, ਗੱਲ 'ਚ ਕਿਤੇ ਨਾ ਕਿਤੇ ਲੌਜਿਕ ਤਾਂ ਹੈ ਵੀ ਪਿਛਲੇ ਵਾਰ charanjit channi ਹੋਰੀਂ ਚੀਫ ਮਿਨਿਸਟਰ ਸੀ, ਉਹਨਾਂ ਨੇ ਕਹਿ ਕੇ ਮਹਿੰਦਰ ਸਿੰਘ ਕੇਪੀ ਉਹਨਾਂ ਦੀ ਟਿਕਟ ਲਾਸਟ ਮੋਮੈਂਟ ਤੇ ਕਟਵਾ ਦਿੱਤੀ ਤਾਂ ਕਿ ਉਹ ਉਹਨਾਂ ਨੂੰ ਮੁਕਾਬਲਾ ਨਾ ਦੇ ਸਕਣ। ਤੇ ਦੂਸਰੀ ਗੱਲ ਇਹ ਆ ਵੀ ਦੋ ਸੀਟਾਂ ਤੋਂ ਚਰਨਜੀਤ ਸਿੰਘ ਚੰਨੀ ਬੁਰੀ ਤਰ੍ਹਾਂ ਹਾਰੇ, ਜ਼ਮਾਨਤ ਵੀ ਜ਼ਬਤ ਹੋਈ ਉਹਨਾਂ ਦੀ, ਫਿਰ ਉਹਨਾਂ ਨੂੰ ਟਿਕਟ ਦੇ ਦਿੱਤੀ ਤੇ ਮਹਿੰਦਰ ਸਿੰਘ ਕੇਪੀ ਉਹਨਾਂ ਦਾ ਇਹ ਕਹਿਣਾ ਆ ਫਿਰ ਮੇਰਾ ਕੀ ਕਸੂਰ ਹੈ, ਇਹ ਤਾਂ ਉਹਨਾਂ ਦਾ ਆਪਸੀ ਹੈ। ਪਰ ਮੈਨੂੰ ਲੱਗਦਾ ਵੀ ਕਿਉਂਕਿ ਇਹ ਆਪਸ 'ਚ ਕੁੜਮ ਨੇ ਦੋਨੋਂ, ਚੰਨੀ ਜੀ ਉਹਨਾਂ ਦੇ ਭਾਈ ਸਾਹਿਬ ਤੇ ਮਹਿੰਦਰ ਸਿੰਘ ਕੇਪੀ ਸਾਹਿਬ ਕੁੜਮ ਨੇ। ਅਗਰ ਇੱਕ ਰਿਸ਼ਤੇਦਾਰ ਰਿਸ਼ਤੇਦਾਰ ਦੇ ਖਿਲਾਫ ਇਲੈਕਸ਼ਨ ਲੜ ਰਿਹਾ ਔਰ ਉਹ ਵੀ ਆਪਣੀ ਪੁਰਾਣੀ ਪਾਰਟੀ ਛੱਡ ਕੇ ਲੜ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਕੁਝ ਹੈ ਜਿਹੜਾ ਆਮ ਜਨਤਾ ਨੂੰ ਨਹੀਂ ਪਤਾ, ਕਿਤੇ ਨਾ ਕਿਤੇ।
ਜਿਹਦੇ ਕਰਕੇ ਕੇਪੀ ਸਾਹਿਬ ਨਾਰਾਜ਼ ਹੋਏ ਨੇ।
ਹਾਂ ਹੈ, ਪੁੱਛੋ,
ਅਗਰ ਗੱਲ ਕੀਤੀ ਜਾਵੇ ਜਿਹੜੀ ਇੱਕ ਸ਼ਬਦਾਵਲੀ ਵਰਤੀ ਗਈ ਤੁਹਾਡੇ ਖਿਲਾਫ, ਉਹਨਾਂ ਨੇ ਕਿਹਾ ਪਹਿਲਾਂ ਤੁਸੀਂ ਬੀਐਸਪੀ 'ਚ ਸੀ, ਕਾਂਸ਼ੀ ਰਾਮ ਨੂੰ ਆਪਣੇ ਪਿਤਾ ਮੰਨੇ, ਉਹਨਾਂ ਨੂੰ ਧੋਖਾ ਦੇ ਕੇ ਪਾਰਟੀ ਬਣਾਈ, ਫਿਰ ਅਕਾਲੀ ਦਲ 'ਚ ਗਏ, ਉਸ ਦੇ ਬਾਅਦ ਹੁਣ ਤੁਸੀਂ ਭਗਵੰਤ ਸਿੰਘ ਮਾਨ ਕੋਲ ਜਾ ਕੇ ਪਟਾ ਪਵਾ ਕੇ ਆਏ, ਇਹਦੇ ਬਾਰੇ ਕਹਿਣਾ?
ਕੋਈ ਗੱਲ ਨਹੀਂ, ਮਨ ਖੁਸ਼ ਕਰ ਲੈਂਦੇ ਚੰਨੀ ਨੂੰ, ਵਿਹਲਾ ਹੋਈ ਜਾਣਾ ਉਹਨੇ।
ਸੋ ਇਹ ਸਨ ਪਵਨ ਕੁਮਾਰ ਟੀਨੂ, ਆਮ ਆਦਮੀ ਪਾਰਟੀ ਤੋਂ ਉਮੀਦਵਾਰ। ਇਹਨਾਂ ਨੇ ਕਿਹਾ ਹੈ ਕਿ ਚੰਨੀ ਹੁਣ ਸਿਰਫ ਵਿਹਲਾ ਹੋ ਕੇ ਤਾਸ਼ ਹੀ ਖੇਡੇਗਾ, ਕਿਉਂਕਿ ਲੋਕ ਉਹਨਾਂ ਨੂੰ ਇੱਥੋਂ ਦੀ ਜਿਹੜਾ ਵੋਟਾਂ ਦੇ ਕੇ ਜਿਤਾਣਗੇ ਨਹੀਂ, ਸਗੋਂ ਉਹਨਾਂ ਨੂੰ ਇੱਥੋਂ ਦੀ ਵਿਹਲਾ ਕਰਕੇ ਤੋਰਨਗੇ ਔਰ ਉਹ ਕਈ ਕੁਝ ਕਰਦੇ ਆਏ ਨੇ। ਤੇ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਦਾ ਜਿਹੜਾ ਇਹ ਆਪਸੀ ਲੜਾਈ ਹੈ, ਆਪਸੀ ਕਲੇਸ਼ ਹੈ ਜਿਹੜਾ ਲਗਾਤਾਰ ਨਜ਼ਰ ਆ ਰਿਹਾ ਹੈ, ਔਰ ਇਹ ਵੀ ਕਿਹਾ ਹੈ ਕਿ ਜਿਹੜੇ ਲੀਡਰ ਸੀਗੇ ਜਿਨ੍ਹਾਂ ਦਾ ਹੱਕ ਬਣਦਾ ਸੀ, ਉਹਨਾਂ ਦਾ ਵੀ ਹੱਕ ਚੰਨੀ ਸਾਹਿਬ ਨੇ ਖੋਇਆ ਹੈ। ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।